ਹਾਰ ਜਿੱਤ ਤਾਂ ਚਲੋ ਹੋਣੀ, ਚੱਲ ਜਿਹੜਾ ਬੰਦਾ ਹਾਰਦਾ ਉਹਨੂੰ ਦੱਸਣਾ ਚਾਹੀਦਾ ਵੀ ਇਹ ਤੁਹਾਡੇ ਪੁਆਇੰਟ ਆ ਜੀ, ਕਿਉਂਕਿ ਜਾਨਵਰ 'ਚ ਹੁਣ ਜੇ ਆਪਾਂ ਨੂੰ ਪਤਾ ਹੋਊਗਾ ਜੀ ਆਪਣਾ ਜਾਨਵਰ ਕਿਹੜੇ ਵਜ੍ਹਾ ਨਾਲ ਹਾਰਿਆ, ਉਹ ਆਪਾਂ ਸੁਧਾਰ ਕਰਾਂਗੇ ਉੱਤੇ।
ਬਿਲਕੁਲ, ਬਾਕੀ ਜਿਹੜਾ ਵੀ ਹਰ ਇੱਕ ਦੇ ਚੀਜ਼ ਤਾਂ ਸੋਨਾ ਹੁੰਦੀ ਆ ਆਪਦੀ, ਤੇ ਪਰ ਜਿਹੜੇ ਬੰਦੇ ਨੇ ਸ਼ੋਅ ਵਾਸਤੇ ਤਿਆਰ ਕਰਨਾ ਹੁੰਦਾ ਉਹਨੂੰ ਫਿਰ ਐਕਸਟਰਾ ਐਨਰਜੀ ਲਾਉਣੀ ਪੈਂਦੀ ਆ।
ਤੇ ਪਰ ਇਸੇ ਕਰਕੇ ਹਾਂਜੀ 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 ਇਸੇ ਕਰਕੇ ਥੋੜ੍ਹਾ ਸ਼ੋਆਂ ਵੱਲ ਹੁਣ ਥੋੜ੍ਹਾ ਜਿਹਾ ਘੱਟ ਕਰ ਦਿੱਤਾ ਜਾਣਾ ਆਪਾਂ।
ਠੀਕ ਹੈ ਬਾਈ।
ਹਾਂਜੀ,
ਕਿਉਂ ਬਾਈ ਦੇਖੀ ਦੇਖੀ ਦੇਖੀ। ਲਓ ਵੀ ਸੋਹਣਿਓ, ਅੱਜ ਆਪਾਂ ਖੜੇ ਆ ਨੌਸ਼ਹਿਰਾ ਪੰਨੂਆਂ ਘੋੜਾ ਮੰਡੀ ਤੇ, ਤਰਨਤਾਰਨ ਦੇ ਨੇੜੇ। ਆਪਾਂ ਇਹਨੂੰ ਤਰਨਤਾਰਨ ਵਾਲੀ ਮੰਡੀ ਵੀ ਕਹਿ ਸਕਦੇ ਹਾਂ, ਸ਼ੇਰੋਂ ਮੰਡੀ ਵੀ ਕਹਿ ਸਕਦੇ ਹਾਂ ਜਾਂ ਨੌਸ਼ਹਿਰਾ ਪੰਨੂਆਂ। ਤੇ ਮੰਡੀ ਕਾਫੀ ਭਰੀ ਹੋਈ ਆ ਤੇ ਆਪਾਂ ਇਸ ਵਕਤ ਖੜੇ ਹਾਂ ਢਿੱਲੋਂ ਸਟੱਡ ਫਾਰਮ ਤੇ। ਦੋ ਬਹੁਤ ਹੀ ਸ਼ਾਨਦਾਰ ਲਾਈਨ ਦੇ ਘੋੜੇ ਲੈ ਕੇ ਆਏ ਆ ਤੁਹਾਡੇ ਲਈ। ਨਾਲ ਆਪਣੇ ਬਾਈ ਹੁਣੀ ਹੋਣਗੇ, ਬਾਈ ਗੁਰਵਿੰਦਰ ਹੋਣੀ, ਬਾਈ ਕੁਲਦੀਪ ਤੇ ਆਦੇਸ਼ ਬਾਈ। ਤੇ ਗੱਲਬਾਤ ਕਰਦੇ ਇਹਨਾਂ ਦੋ ਘੋੜਿਆਂ ਬਾਰੇ। ਜਿਹੜਾ ਬਰੂਦ ਘੋੜਾ ਵਾ, ਇਹ ਦੇਖ ਕੇ ਹਰ ਇੱਕ ਬੰਦਾ ਰੁਕ ਜਾਂਦਾ ਕਿ ਯਾਰ ਬਾਕਮਾਲ ਕਿਆ ਚੀਜ਼ ਬਣੀ ਹੋਈ ਆ, ਹਨਾ। ਤੇ ਸ਼ਮਸ਼ੇਰ ਤਾਂ ਫਿਰ ਉਸ ਤੋਂ ਵੀ ਅੱਗੇ ਦੀ ਚੀਜ਼ ਆ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਉਹਨਾਂ ਨਾਲ ਗੱਲ ਕਰਦੇ। ਬਾਈ ਇਹ ਮੰਡੀ ਕਦੋਂ ਹੁਣ ਨਵੀਂ ਸ਼ੁਰੂ ਹੋਈ ਹੈ ਜਾਂ ਕਿਵੇਂ ਹੈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਇਹ ਪਿਛਲੀ ਵਾਰੀ ਮੇਰੇ ਖਿਆਲ ਫਸਟ ਟਾਈਮ ਲੱਗੀ ਸੀ, ਹੁਣ ਸੈਕਿੰਡ ਟਾਈਮ ਲੱਗੀ ਹੈ ਜੀ।
ਠੀਕ ਆ, ਹਾਂ, ਕਿਉਂਕਿ ਜਿਹੜੇ ਘੋੜੇ ਰੱਖਣ ਵਾਲੇ ਉਹਨਾਂ ਨੂੰ ਤਾਂ ਪਤਾ, ਜਿਹੜੇ ਘੋੜਾ ਪ੍ਰੇਮੀ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਵੀ ਨਹੀਂ ਲੱਗਾ ਇਸ ਮੰਡੀ ਦਾ, ਹਨਾ।
ਹਾਂਜੀ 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 ਹਾਂਜੀ
ਤੇ ਪਰ ਫਿਰ ਵੀ ਰਸ਼ ਬਹੁਤ ਸੋਹਣਾ ਭਰਿਆ ਵਾ ਤੇ ਮੰਡੀ ਸੋਹਣੀ ਬਣੀ ਭਰੀ ਆ। ਤੇ ਆਪਾਂ ਹੁਣ ਗੱਲ ਕਰੀਏ ਇਹਨਾਂ ਦੋ ਬਹੁਤ ਸ਼ਾਨਦਾਰ ਘੋੜਿਆਂ ਬਾਰੇ। ਬਾਈ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰ ਲਈਏ, ਆਪਣਾ ਪਹਿਲਾਂ ਆਪਣਾ ਸਟੱਡ ਫਾਰਮ ਦੀ ਗੱਲ ਕਰੀਏ ਵੀ ਆਪਣਾ ਪਿੰਡ ਕਿੱਥੇ ਗਏ ਇਹ?
ਹਾਂਜੀ। ਆਪਣੇ ਪਿੰਡ ਦਾ ਨਾਂ ਜੀ ਸੁਰ ਸਿੰਘ ਵਾਲਾ ਤੇ ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ ਜੀ, ਤੇ ਜੀਰਾ ਫਿਰੋਜ਼ਪੁਰ ਰੋਡ 'ਤੇ ਆਪਣਾ ਪਿੰਡ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣੇ ਕੋਲੇ ਸਟੱਡ ਵਾਸਤੇ ਦੋ ਆ ਜਾਂ ਤਿੰਨ ਘੋੜੇ ਆ ਜੀ?
ਆਪਣੇ ਕੋਲੇ ਤਿੰਨ ਘੋੜੇ ਆ ਜੀ।
ਠੀਕ ਹੈ, ਕੀ ਕੀ ਨਾਮ ਦੇ ਆ ਜੀ?
ਹਾਂਜੀ, ਆਪਣੇ ਕੋਲੇ ਜਿਹੜਾ ਕਾਲਾ ਘੋੜਾ ਜੀ, ਇਹਦਾ ਨਾਂ ਸ਼ਮਸ਼ੇਰ ਹੈ ਜੀ, ਨੀਲੇ ਦਾ ਬਰੂਦ ਹੈ ਜੀ, ਤੇ ਇੱਕ ਜਿਹੜਾ ਘਰ ਹੈ ਜੀ ਉਹਦਾ ਨਾਂ ਵੀਰ ਰਤਨ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਆਪਾਂ ਉਸ ਦੀ ਗੱਲ ਕਰੀਏ ਪਹਿਲਾਂ ਤਾਂ ਉਹ ਕਿਹੜੀ ਲਾਈਨ ਦੇ ਵਿੱਚੋਂ ਕਿੱਧਰੋਂ ਆਉਂਦਾ ਵਾ ਜੀ?
ਜਿਹੜਾ ਉਹਦਾ ਨਾਂ ਵੀਰ ਰਤਨ ਹੈ ਜੀ, ਲਾਲ ਰਤਨ ਦਾ ਬੱਚਾ ਉਹ, ਤੇ ਚੈਂਪੀਅਨ ਜੀ ਜਿਹੜਾ ਘੋੜਾ ਲਾਲ ਰਤਨ, ਤੇ ਦਾਨੇ ਘੋੜੇ ਦੀ ਉਹਦੀ ਮਾਂ ਸੀਗੀ।
ਹਾਂਜੀ, ਅੱਛਾ,
ਹੁਣ ਦਾਨਾ ਘੋੜਾ ਰਿਲਾਇੰਸ ਵਾਲਿਆਂ ਕੋਲੇ ਆ ਇਸ ਟਾਈਮ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰੀਏ ਇਹਦੇ ਬਾਰੇ, ਆ ਜਾਓ ਥੋੜ੍ਹੇ ਅੱਗੇ ਨੂੰ ਬਾਈ। ਤੇ ਇੱਕ ਸਭ ਤੋਂ ਜਿਹੜੀ ਮੇਨ ਚੀਜ਼ ਹੁੰਦੀ ਹੈ ਨਾ, ਸਭ ਤੋਂ ਮੇਨ ਇਹ ਹੋ ਜਾਂਦਾ ਯਾਰ ਵੀ ਹਰ ਇੱਕ ਬੰਦਾ ਜਿੰਨੇ ਵੀ ਆ ਕੇ ਵੀਰ ਵੀ ਇਹੀ ਪੁੱਛਦੇ ਯਾਰ ਵੀ ਘੋੜੇ ਦੀ ਫੀਸ, ਪਹਿਲਾਂ ਫੀਸ ਤੋਂ ਡਰ ਜਾਂਦਾ ਹਨਾ ਬੰਦਾ ਵੀ ਫੀਸ ਪਤਾ ਨਹੀਂ ਕਿੰਨੀ ਕੁ ਹੋਊਗੀ ਘੋੜੇ ਦੀ, ਹਨਾ।
ਹਾਂ ਹਾਂਜੀ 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 ਹਾਂਜੀ।
ਫੀਸ ਬਾਰੇ ਆਪਾਂ ਗੱਲ ਕਰੀਏ, ਆਪਣੇ ਘੋੜਿਆਂ ਦੀ ਫੀਸ ਕੀ ਰੱਖੀ ਸਾਰਿਆਂ ਦੀ?
ਆਪਣੇ ਤਿੰਨੇ ਘੋੜਿਆਂ ਦੀ ਫੀਸ 31,000 ਹੈ ਜੀ, ਇੱਕੋ ਜੀ ਰੱਖਿਆ ਹੋਇਆ।
ਇੱਕੋ ਹੀ ਰੱਖਿਆ ਹੋਇਆ ਰੇਟ? ਠੀਕ ਆ ਬਾਈ।
ਹਾਂਜੀ,
ਤੇ ਇਹਦੀ ਉਮਰ ਕਿੰਨੀ ਹੋ ਗਈ ਹੈ ਬਾਈ ਆਪਣੇ ਸ਼ਮਸ਼ੇਰ ਦੀ?
ਇਹ 5.5 ਸਾਲ ਦਾ ਹੋ ਗਿਆ ਜੀ।
5.5 ਸਾਲ ਦਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਰਿਜ਼ਲਟ ਤਾਂ ਇਹਦੇ ਆ ਗਏ ਹੋਣੇ ਹੁਣ ਤਾਂ?
ਹਾਂਜੀ, ਇਹਦੇ ਰਿਜ਼ਲਟ ਕਾਫੀ ਆ ਗਏ ਆ ਜੀ, ਆਪਣੇ ਘਰੇ ਵੀ ਖੜੇ ਆ ਤੇ ਉਂਝ ਆਸੇ ਪਾਸੇ ਵਾਧੂ ਆਏ ਰਿਜ਼ਲਟ।
ਅੱਛਾ, ਤੇ ਜਿਹੜਾ ਯਾਨੀ ਕਿ ਬੱਚੇ ਦੀ ਜੇ ਗੱਲ ਕਰੀਏ ਕਿੰਨੀ ਉਮਰ ਦਾ ਬੱਚਾ ਵੱਡੇ ਜਿਹੜਾ ਕੋਈ ਹੋਊਗਾ?
ਜਿਹੜਾ ਆਪਣੇ ਕੋਲ ਆ ਜੀ, ਉਹਦੇ ਸਾਲ ਕੁ ਦੀ ਹੋ ਗਈ ਵਛੇਰੀ ਜੀ।
ਵਛੇਰੀ ਹੋ ਗਈ। ਠੀਕ ਆ।
ਹਾਂਜੀ ਹਾਂਜੀ,
ਇਹਦੀ ਹਾਈਟ ਕਿੰਨੀ ਆ?
ਇਹਦੀ 66.5 ਤੋਂ ਉੱਪਰ ਹੀ ਹੋਵੇਗੀ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਜਿਹੜੀ ਆਪਣੀ ਘੋੜੀ ਆਈ ਉਹਦੀ ਹਾਈਟ ਕਿੰਨੀ ਆ ਗਈ ਹੁਣ ਤੱਕ ਹੋ ਗਈ ਉਹਦੀ ਵਛੇਰੀ ਦੀ?
ਜਿਹੜੀ ਉਹ ਉਹ ਵਛੇਰੀ ਦੀ ਤਾਂ ਹਾਈਟ ਅਸੀਂ ਮਿਣੀ ਨਹੀਂ, ਜਿਹੜੀ ਆਪਣੀ ਘੋੜੀ ਮਲਾਈ ਸੀਗੀ ਵੈਸੇ ਉਹ ਮਾਂ ਨਾਲੋਂ ਤਾਂ ਉੱਚੀ ਚਲੀ ਗਈ ਹੈ ਜੀ।
ਅੱਛਾ ਜੀ, ਠੀਕ ਹੈ,
ਹਾਂਜੀ ਹਾਂਜੀ। ਉਹ ਮਾਂ ਉਹਦੀ ਜਮਾਂ ਕਾਲੇ ਰੰਗ ਦੀ ਸੀ ਘੋੜੀ, ਤੇ ਉਹ ਆਪਣੀ ਜਿਹੜੀ ਵਛੇਰੀ ਇਹਦੀ ਆਈ ਆ, ਉਹ ਤਿੰਨ ਪੈਰ ਚਿੱਟੇ ਮੱਥੇ ਪਟੇ ਦੀ ਆਈ ਆ ਜੀ।
ਓਕੇ, ਠੀਕ। ਮਾਰਕਿੰਗ ਯਾਨੀ ਕਿ ਇਹਦੇ ਤੇ ਜਾਂਦੀ ਹੈ ਜਦ ਹੈ।
ਹਾਂਜੀ, ਆਪਦੇ ਤੇ ਲੈ ਕੇ ਜਾਂਦਾ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹ ਕਿਹੜੀ ਲਾਈਨ ਦੇ ਵਿੱਚੋਂ ਆ ਗਿਆ ਵੇ ਇਹ?
ਇਹ ਸ਼ਾਨ ਸਭਰਾਂ ਵਾਲੇ ਦਾ ਬੱਚਾ ਹੈ ਜੀ। ਤੇ
ਸ਼ਾਨ ਤੇ ਯਾਨੀ ਕਿ ਤੇ ਵਾਹਵਾ ਕਾਫੀ ਪੈਸਾ ਲੱਗਾ ਹੋਇਆ ਹਨਾ।
ਹਾਂ ਹਾਂਜੀ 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 ਹਾਂਜੀ।
ਉਹ ਜਿਵੇਂ ਆਪਾਂ ਇੱਕ ਯਾਨੀ ਕਿ ਵੀ ਇਹ ਘੋੜੇ ਪ੍ਰੇਮੀਆਂ ਦੇ ਵਿੱਚ ਜਦੋਂ ਗੱਲ ਚੱਲਦੀ ਆ ਵੀ ਜਾਂ ਤਾਂ ਰਿਲਾਇੰਸ ਵਾਲਿਆਂ ਨੇ ਪੈਸੇ ਲਾ ਤੇ ਜਾਂ ਸਲਮਾਨ ਖਾਨ ਨੇ ਪੈਸੇ ਲਾ ਤੇ ਹਨਾ, ਵੀ ਇਹ ਉਹੀ ਘੋੜਾ ਵਾ।
ਹੂੰ। ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਜਿਹਨੇ ਜਿਹਤੇ ਸਲਮਾਨ ਖਾਨ ਨੇ ਪੈਸੇ ਲਾਏ ਸੀਗੇ। ਹਾਂਜੀ।
ਠੀਕ ਆ।
ਤੇ ਉਹਦਾ ਹੀ ਬੱਚਾ ਇਹ, ਤੇ ਮਾਂ ਇਹਦੀ ਸੁਲਤਾਨ ਘੋੜੇ ਦੀ ਹੈ ਜੀ।
ਹੂੰ, ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਇਹ ਬਾਕੀ ਇੱਥੇ ਬਸ ਥੋੜੀ ਡਿਟੇਲ ਇੱਧਰ ਵੀ ਲਿਖੀ, ਇੱਧਰ ਲਿਖੀ ਆ ਨਾ ਜ਼ਿਆਦਾ ਡਿਟੇਲ ਆਪਣੀ ਇਹ।
ਇਹ ਤੇ ਬੱਚਿਆਂ ਦੀ ਫੋਟੋ ਹੈ ਜੀ।
ਅੱਛਾ ਜੀ, ਇਹਦੇ ਬੱਚੇ ਜਿਹੜੇ,
ਤੇ ਹਾਂਜੀ,
ਠੀਕ ਹੈ,
ਇਹ ਪੋਸਟਰ ਮਤਲਬ ਥੋੜਾ ਟਾਈਮ ਪਹਿਲਾਂ ਦੇ ਆ।
ਹਾਂ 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 ਹਾਂ, ਪੁਰਾਣੇ ਆ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਇਸ ਤੋਂ ਬਾਅਦ ਆ ਗਿਆ ਆਪਣਾ ਇਹ ਬਰੂਦ। ਤੇ ਬਰੂਦ ਕੋਲੇ ਆ ਕੇ ਤਾਂ ਹਰ ਇੱਕ ਬੰਦਾ ਪਹਿਲਾਂ ਰੁਕ ਕੇ ਵੇਖਦਾ, ਦੋ ਘੜੀਆਂ ਵੇਖ ਕੇ ਫਿਰ ਗੱਲਬਾਤ ਕਰਦਾ ਵੀ ਬਾਈ ਇਹਦੇ ਬਾਰੇ ਦੱਸਿਓ ਹੁਣ, ਹਨਾ।
ਹਾਂ ਹਾਂਜੀ ਹਾਂਜੀ। ਇਹ ਤਾਂ ਹਰੇਕ ਮੰਡੀ 'ਚ ਹੀ ਲੈ ਕੇ ਜਾਂਦੇ ਹਾਂ, ਪੂਰਾ ਖਿੱਚਦਾ ਕਿੰਦਾ ਰਹਿੰਦਾ ਜੀ।
ਹਾਂ,
ਲੋਕ ਮਤਲਬ ਬਹੁਤ ਚਾਹਣ ਵਾਲੇ ਵੀ ਇਹਨੂੰ, ਤੇ ਜਦੋਂ ਮਤਲਬ ਕੋਈ ਵੀ ਪੁੱਛਦਾ, ਮਤਲਬ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਹਾਂ ਬਰੂਦ ਹੈ।
ਠੀਕ ਹੈ। ਹੂੰ,
ਪਹਿਲਾਂ ਅੰਮ੍ਰਿਤਸਰ ਵੀ ਲੈ ਕੇ ਗਏ ਸੀਗੇ, ਮਾਘੀ ਤੇ ਵੀ ਲੈ ਕੇ ਜਾਂਦੇ ਹਾਂ।
ਮਾਘੀ ਦੇ ਹੁਣ ਇਹਦੀ ਪਛਾਣ ਬਣਨੀ ਸ਼ੁਰੂ ਹੋ ਗਈ ਆ। ਹੁਣ ਜਦੋਂ ਜਿਹੜੀ ਵੀ ਮੰਡੀ ਜਾਂ ਕਿਤੇ ਵੀ ਖੜਾ ਹੁੰਦਾ ਹਨਾ, ਉਦੋਂ ਦੂਰੋਂ ਦੇਖ ਕੇ ਕਹਿੰਦਾ ਵੀ ਉਹ ਬਰੂਦ ਖੜਾ ਵਾ ਹੁਣ, ਹਨਾ, ਪਛਾਣ ਬਣਾ ਗਿਆ ਆਪਦੀ ਇਹ।
ਹਾਂ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪੂਰੀ ਬਣਾ ਗਏ।
ਤੇ ਇਹ ਹੁਣ ਮੱਝੂ ਕੇ ਲਾਈਨ ਦੇ ਵਿੱਚੋਂ ਜੇ ਗੱਲ ਕਰਕੇ ਵੀ ਇਹ ਕਿਹੜੇ ਘੋੜੇ ਵੱਲੋਂ ਆ ਇਹ ਹੁਣ?
ਇਹ ਫੌਜੀ ਘੋੜੇ ਦਾ ਜੀ।
ਅੱਛਾ ਜੀ, ਫੌਜੀ ਉਹ ਕਿਹੜਾ ਕਿੱਥੋਂ ਦਾ?
ਹਾਂ, ਉਹ ਮੱਝੂ ਕੀ ਲੈਣ ਦਾ ਜੀ ਫੌਜੀ ਘੋੜਾ, ਉਹ ਐਕਸਪਾਇਰ ਹੋ ਗਿਆ ਹੁਣ।
ਠੀਕ ਹੈ, ਐਕਸਪਾਇਰ ਹੋ ਗਿਆ। ਅੱਛਾ, ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਮਾਂ ਵੱਲੋਂ?
ਮਾਂ ਇਹਦੀ ਆਲੀਸ਼ਾਨ ਲੈਣ ਦੀ ਸੀਗੀ।
ਅੱਛਾ।
ਹਾਂਜੀ।
ਤੇ ਜਿਹੜੀ ਇਹਦੀ ਬੱਚਿਆਂ ਦੀ ਜੇ ਮਾਰਕਿੰਗ ਦੀ ਗੱਲ ਕਰਕੇ, ਬੱਚੇ ਕਿਵੇਂ ਫਿਰ ਆਪਦੇ ਤੇ ਜਾਂਦੇ ਇਹਦੇ ਜਾਂ?
ਇਹਦੇ ਬੱਚੇ ਆਪਦੇ ਤੇ ਵੀ ਜਾਂਦੇ ਆ ਜੀ, ਜਿਵੇਂ ਇਹਦੇ ਅਗਲੇ ਦੋ ਪੈਰ ਚਿੱਟੇ ਨੂੰ ਲక్ష్ਮੀ ਕਦਮ ਵੀ ਕਹਿ ਦਿੰਦੇ, ਚੰਗਾ ਮੰਨਿਆ ਜਾਂਦਾ।
ਹੂੰ,
ਤੇ ਆਪਦੇ ਤੇ ਵੀ ਜਾਂਦੇ ਆ, ਪੰਜ ਕਲਿਆਣੇ ਬੱਚੇ ਵੀ ਆਏ ਹੋਏ ਆ ਜੀ।
ਅੱਛਾ,
ਤੇ ਮਤਲਬ ਪ੍ਰੋਪਰ ਬਲੇਜ਼ ਦੇ ਬੱਚੇ ਵੀ ਬਹੁਤ ਚੰਗੇ ਬੱਚੇ ਪਾਉਂਦਾ ਹੈ।
ਠੀਕ ਹੈ।
ਹਾਂਜੀ।
ਇਹਦੀ ਹਾਈਟ ਕਿੰਨੀ ਹੈ?
ਇਹਦੀ ਹਾਈਟ 64.5 ਹੈ ਜੀ।
ਠੀਕ ਹੈ। ਇਹ ਘਰੇ ਵੀ ਐਂ ਗਰਮ ਰਹਿੰਦਾ ਵਾ?
ਹਾਂਜੀ ਹਾਂਜੀ। ਨਹੀਂ, ਘਰੇ ਵਧੀਆ ਰਹਿੰਦਾ ਜੀ, ਥੋੜ੍ਹਾ ਜਿਹਾ ਮੰਡੀ ਤੇ ਆ ਕੇ ਹੋ ਜਾਂਦਾ ਜੀ, ਜਾਨਵਰਾਂ ਕੋਲੇ ਆ ਕੇ ਥੋੜ੍ਹਾ ਜਿਹਾ ਅਗਰੈਸਿਵ ਹੋ ਜਾਂਦਾ, ਘਰੇ ਠੀਕ ਰਹਿੰਦਾ, ਵਧੀਆ ਰਹਿੰਦਾ।
ਅੱਛਾ, ਘਰੇ ਵਧੀਆ ਰਹਿੰਦਾ ਹੈ।
ਹਾਂ, ਘਰੇ ਵਧੀਆ ਰਹਿੰਦਾ।
ਠੀਕ ਆ, ਆਪਾਂ ਥੋੜਾ ਇਧਰੋਂ ਨੇੜਿਓਂ ਵੀ ਦਿਖਾਈਏ ਇਹਨੂੰ। ਤੇ ਇਹਦੀ ਜਿਹੜੀ ਹੁਣ ਇਹਦੀ ਮਾਰਕਿੰਗ ਮੁਰਕਿੰਗ ਇਹਦੀ ਪੂਰੀ ਦੱਸੋਗੇ ਇਹਦੇ ਬਾਰੇ ਥੋੜਾ ਜਿਹਾ?
ਇਹਦੇ ਮੱਥੇ ਪਟਾ ਜੀ, ਇਹਦੇ ਅਗਲੇ ਦੋ ਪੈਰ ਚਿੱਟੇ ਆ ਜੀ।
ਹਾਂ,
ਬਾਕੀ ਇਹ ਮਤਲਬ ਜਿਵੇਂ ਟਾਈਮ ਰਹਿੰਦੇ ਮਤਲਬ ਇਹ ਰੰਗ ਬਦਲਦਾ ਵਾ। ਪਹਿਲਾਂ ਜਦੋਂ ਮਤਲਬ ਇਹ ਜਨਮ ਹੁੰਦਾ ਉਦੋਂ ਮਤਲਬ ਇਹ ਜਮਾਂ ਬਲੈਕ ਹੁੰਦੇ ਆ, ਫਿਰ ਇਹ ਮਤਲਬ ਵਿੱਚ ਮਤਲਬ ਡੈਂਪਲ ਜਿਹਨੂੰ ਕਹਿ ਦਿੰਦੇ ਉਹ ਚੀਜ਼ ਵਿੱਚ ਪਾਉਂਦੇ ਆ, ਫਿਰ ਮਤਲਬ ਹੌਲੀ ਹੌਲੀ ਇਹ ਗ੍ਰੇ ਹੋਈ ਜਾਂਦੇ।
ਅੱਛਾ, ਹੂੰ, ਓਕੇ,
ਜਿਵੇਂ ਹੁਣ ਵਾਈਟ ਸਾਰੇ ਮਤਲਬ ਜਿਹੜੇ ਕਾਲੇ ਵਿੱਚ ਵਾਲ ਆ ਉਹ ਸਾਰੇ ਮਤਲਬ ਇਹ ਕੱਢ ਜੂਗੇ ਤੇ ਹੁਣ ਪੂਰਾ ਗ੍ਰੇ ਹੋ ਜੂਗਾ ਜੀ।
ਹਾਂ, ਹੂੰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਜਦੋਂ ਉਹ ਘੋੜੇ ਦੀ ਇਹਦੀ ਵੀ ਉਦੋਂ ਮਾਘੀ ਮੌਕੇ ਵੀਡੀਓ ਬਣਾਈ ਸੀਗੀ, ਉਹਦੇ ਨਾਲ ਤਾਂ ਹੁਣ ਭਰੇ ਆ ਘੋੜੇ ਹਨਾ।
ਹਾਂਜੀ ਹਾਂਜੀ, ਇਹ ਉਮਰ ਨਾਲ ਹੀ ਆ ਜੀ, ਜਿਵੇਂ ਜਿਵੇਂ ਹੁਣ ਘੋੜਾ ਮਤਲਬ ਅੱਗੇ ਕੱਦ ਕੁੱਦ ਮਤਲਬ ਕਰੀ ਜਾਂਦੇ ਨਾਲ ਨਾਲ ਉਹ ਸਰੀਰ ਮਤਲਬ ਉਹਨਾਂ ਫਲਾਵਟ 'ਚ ਨਹੀਂ ਆਉਂਦਾ। ਹੁਣ ਮਤਲਬ ਘੋੜੇ ਪੂਰਾ ਭਰਨਗੇ, ਜਿਵੇਂ ਜਿਵੇਂ ਵੱਡਾ ਘੋੜਾ ਮਤਲਬ ਹੋਈ ਜਾਊਗਾ, ਉਵੇਂ ਭਰੀ ਜਾਊਗਾ।
ਹੂੰ ਹਾਂ, ਵੱਡਾ ਹੋਈ ਜਾਂਦਾ। ਹਾਂ ਹਾਂ ਹਾਂ, ਬਿਲਕੁਲ।
ਹਾਂਜੀ।
ਤੇ ਇਹਨਾਂ ਨੂੰ ਸ਼ੋਅ 'ਚ ਪਾਇਆ ਕਿ ਇਹਨੂੰ ਇਹਨਾਂ ਚੋਂ ਕਿ ਨਹੀਂ ਅਜੇ?
ਇਹ ਉਹ ਪਹਿਲਾਂ ਕਾਲਾ ਘੋੜਾ ਪਾਇਆ ਸੀਗਾ ਜੀ, ਉਹ ਮਤਲਬ ਦੁੱਧ ਦੰਦ ਸੀਗਾ ਉਦੋਂ, ਉਹ ਜਿੱਤਿਆ ਸੀਗਾ ਉੱਥੇ ਫਰੀਦਕੋਟ ਆਇਆ ਸੀਗਾ ਪੋਜੀਸ਼ਨ 'ਤੇ।
ਅੱਛਾ। ਹਾਂ।
ਤੇ ਜਿਹੜਾ ਘਰੇ ਲਾਲ ਰਤਨ ਵਾਲਾ ਵਾ ਉਹਨੂੰ ਵੀ ਪਾਇਆ ਵਿਆ, ਉਹ ਵੀ ਭੋਗੀਵਾਲ ਜਿੱਤਿਆ ਸੀਗਾ ਐਤਕੀ, ਜਦੋਂ ਆ ਹੋਣੀ ਸ਼ੋਅ ਹੋਇਆ ਮਾਰਚ 'ਚ, ਉਹ ਭੋਗੀਵਾਲ ਜਿੱਤਿਆ ਸੀਗਾ।
ਹੂੰ ਠੀਕ ਆ, ਠੀਕ ਹੈ। ਤੇ ਇਹਦਾ ਬੱਚਾ ਹੈਗਾ ਆਪਣੇ ਕੋਲੇ ਆਪਦੇ ਘਰੇ ਜਾਂ ਨਹੀਂ?
ਆ ਇਹਦਾ ਘਰੇ ਨਹੀਂ ਹੈਗੇ, ਇਹਦੇ ਮਤਲਬ ਪਾਸੇ ਮਤਲਬ ਆਪਣੇ ਸ਼ਹਿਰ ਹੀ ਹੈਗੇ, ਫਿਰੋਜ਼ਪੁਰ 'ਚ ਹੈਗੇ ਆ, ਜਾਂ ਆਸੇ ਪਾਸੇ ਹੈਗੇ।
ਅੱਛਾ। ਤੇ ਉਹ ਇਹਦੇ ਤੇ ਬੱਚਾ ਕੀ ਆ, ਘੋੜਾ ਜਾਂ ਘੋੜੀ ਆ, ਵਛੇਰੀ ਜਾਂ ਵਛੇਰਾ ਇੱਕ?
ਹਾਂਜੀ, ਇਹਦੀਆਂ ਵਿਸ਼ੇਰੀਆਂ ਵੀ ਆਉਂਦੀਆਂ, ਵਿਸ਼ੇਰੇ ਵੀ ਆਉਂਦੇ ਆ ਜੀ, ਦੋਵੇਂ ਆਈ ਜਾਂਦੇ।
ਅੱਛਾ, ਠੀਕ ਆ। ਹੁਣ ਵੱਡਾ ਬੱਚਾ ਇਹਦਾ ਜੇ ਕੋਈ ਹੋਵੇ ਕਿੰਨੀ ਉਮਰ ਦਾ ਹੋਊਗਾ?
ਉਹ ਮੈਨੂੰ ਲੱਗਦਾ ਇਹਦਾ ਸਭ ਤੋਂ ਪਹਿਲਾ ਬੱਚਾ ਜੇ 5 ਕਲਿਆਣਾ ਆਇਆ ਸੀਗਾ, ਉਹ ਪਿੱਛੇ ਜੇ ਮਤਲਬ ਬੰਦੇ ਜੋਬ ਵਗੈਰਾ 'ਚ ਸੀਗੇ, ਉਹਨਾਂ ਤੋਂ ਐਕਸਪਾਇਰ ਹੋ ਗਿਆ।
ਹੂੰ।
ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਸਾਂਭ ਨਹੀਂ ਹੋਈ, ਉਹਨਾਂ ਦੀ ਆਪਦੀ ਗਲਤੀ ਨਾਲ ਹੀ, ਅਤੇ ਉਹ ਮੈਨੂੰ ਲੱਗਦਾ ਕੋਈ ਸਾਲ ਡੇਢ ਸਾਲ ਦਾ ਹੋ ਜਾਣਾ ਸੀਗਾ ਉਹਨੇ।
ਅੱਛਾ। ਹੂੰ।
ਹਾਂਜੀ।
ਅੱਛਾ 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 ਅੱਛਾ, ਠੀਕ ਹੈ। ਇਹ ਥੋੜ੍ਹਾ ਮੇਰੇ ਹਿਸਾਬ ਨਾਲ ਮੇਲੇ 'ਚ ਘੱਟ ਆਇਆ ਕਰਕੇ ਵੀ ਥੋੜ੍ਹਾ ਜਿਹਾ ਲੱਗਦਾ ਨਾ, ਜ਼ਿਆਦਾ ਕਰਦਾ ਇਹ।
ਇਹ ਥੋੜ੍ਹਾ ਜਿਹਾ ਬਾਹਰ ਆ ਕੇ ਐਵੇਂ ਹੀ ਆ ਜੀ। ਮੇਲੇ ਤਾਂ ਵੈਸੇ ਲਾ ਲਏ, ਵਾਹਵਾ ਲਾ ਲਏ, ਪਹਿਲਾਂ ਅੰਮ੍ਰਿਤਸਰ ਵੀ ਗਿਆ, ਜਗਰਾਉਂ ਵੀ ਗਿਆ ਵਾ 2-3 ਵਾਰੀ, ਅਤੇ ਇੱਥੇ ਵੀ ਆਇਆ, ਮਾਘੀ ਵੀ ਗਿਆ ਵਾ, ਅਤੇ ਪਰ ਇਹ ਐਂ ਹੀ ਮਤਲਬ ਉੱਥੇ ਵੀ ਐਂ ਹੀ ਕਰਦਾ ਰਹਿੰਦਾ ਜੀ, ਅਤੇ ਇੱਥੇ ਵੀ ਹੁਣ ਮਤਲਬ ਹੁਣ ਤਾਂ ਤੁਸੀਂ ਵੇਖੀ ਜਾਂਦੇ ਹੋ।
ਹਾਂ। ਠੀਕ ਹੈ, ਠੀਕ ਹੈ, ਠੀਕ ਹੈ। ਵੇਖੀ ਜਾਂਦੇ ਆਪਾਂ, ਸੁਬਾਹ ਦਾ ਵੀ ਦੇਖੀ ਜਾਂਦੇ ਵੀ ਐਂ ਕਰੀ ਜਾਂਦਾ। ਤੇ ਇਹਨੂੰ ਸ਼ੋਅ ਵਗੈਰਾ 'ਚ ਪਾਇਆ ਨਹੀਂ ਕਿਤੇ ਹਜੇ?
ਨਹੀਂ, ਇਹਨੂੰ ਨਹੀਂ ਪਾਇਆ ਜੀ,
ਹਜੇ ਹੈ ਨਹੀਂ ਵਿਚਾਰ ਕੋਈ ਪਾਉਣ ਦਾ ਜਾਂ ਕਿਵੇਂ ਆ?
ਨਹੀਂ ਅਜੇ ਹੈ ਨਹੀਂ ਵਿਚਾਰ ਜੀ।
ਠੀਕ ਆ, ਕਿਉਂਕਿ ਉਹਦੇ ਲਈ ਫਿਰ ਥੋੜ੍ਹਾ ਜਿਹਾ ਤਿਆਰ ਕਰਨਾ ਪੈਂਦਾ ਵੱਖਰੇ ਢੰਗ ਨਾਲ ਜਾਨਵਰ, ਹੈ ਨਾ।
ਆ ਵਧੀਆ ਵੈਸੇ ਮਤਲਬ ਹੁੰਦਾ ਵੀ ਘੋੜਾ ਵੈਸੇ ਨਾਮ ਇਹਨੇ ਆਪ ਹੀ ਮਤਲਬ ਬਹੁਤ ਬਣਾਇਆ ਪਿਆ ਵਾ, ਇਹਦਾ ਘੋੜਾ ਮਤਲਬ ਪੋਪੂਲੈਰਿਟੀ ਜਿਹੀ 'ਚ ਆਵੇ ਕਈ ਮਤਲਬ ਚਲੋ ਬਾਕੀ ਵਧੀਆ ਵਾ।
ਹੂੰ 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 ਬਿਲਕੁਲ ਬਿਲਕੁਲ।
ਜਿਵੇਂ ਸ਼ੋਅ ਦਾ ਵੈਸੇ ਨਾ ਸ਼ੋਅ 'ਚ ਵੀ ਕਈ ਵਾਰੀ ਕੋਈ ਫੇਅਰ ਡਿਸੀਜਨ ਜਿਹੇ ਨਹੀਂ ਹੁੰਦੇ, ਅਤੇ ਉਹਦਾ ਵੀ ਚੱਕਰ ਚੱਲ ਜਾਂਦਾ ਜੀ।
ਹਾਂ, ਥੋੜ੍ਹਾ ਇਹ ਤਾਂ ਹੈ, ਸਹੀ ਗੱਲ ਆ ਬਾਈ।
ਅਤੇ ਮੁੜ ਕੇ ਜੇ ਬੰਦਾ ਪਾਉਂਦਾ ਵੀ ਆ ਫਿਰ ਕੋਈ ਜਾਂ ਤਾਂ ਹੋਵੇ ਨਾ ਬਈ ਚੱਲ ਘੋੜਾ ਬਾਹਰ ਹੋ ਗਿਆ ਅਤੇ ਕੋਈ ਉਹਨਾਂ ਨੂੰ ਦੱਸਣ ਵੀ ਬਈ ਆਹ ਤੁਹਾਡੇ 'ਚ ਮਤਲਬ ਕਮੀ ਆ। ਜਿਵੇਂ ਨਵਾਂ ਬੰਦਾ ਕੋਈ ਸ਼ੋਅ 'ਚ ਜਾਂਦਾ ਜੀ, ਤਾਂ ਉਹਨਾਂ ਨੂੰ ਬਈ ਇਹ ਵੀ ਹੋਣਾ ਚਾਹੀਦਾ ਵੀ ਦੱਸੇ ਬੰਦਾ ਵੀ ਆਹ ਤੁਹਾਡੇ ਘੋੜੇ 'ਚ ਕਮੀ ਆ ਅਤੇ ਆਹ ਮਤਲਬ ਇਸੇ ਕਰਕੇ ਤੁਹਾਨੂੰ ਕੋਈ ਨਹੀਂ ਆਇਆ।
ਹੂੰ। ਹਾਂ, ਵੀ ਕਮੀ ਕੀ ਆ। ਹਾਂ
ਉਹ ਕੋਈ ਨਹੀਂ ਹੈਗਾ, ਬਸ ਇੱਕ ਵਾਰੀ ਸ਼ੋਅ 'ਚ ਮਤਲਬ ਘੋੜਾ ਚੱਲ ਜਾਂਦਾ, ਮੁੜ ਕੇ ਕੋਈ ਬਾਅਦ 'ਚ ਪਹਿਲੇ ਜਿਹੜੇ 10 ਹੁੰਦੇ ਆਪਸ 'ਚ ਹੀ ਰਲੇ ਮਿਲਿਆ ਜਿਹਾ ਹੀ ਹੁੰਦਾ।
ਹਾਂ, ਇਹ ਚੀਜ਼ ਵਾਕਈ ਯਾਰ, ਇਹ ਚੀਜ਼ ਜਿਹੜੀ ਗੱਲ ਬਾਈ ਇਹ ਤੂੰ ਬਹੁਤ ਵਧੀਆ ਕੀਤੀ ਆ। ਇਹ ਜਿੰਨੇ ਵੀ ਘੋੜਾ ਪ੍ਰੇਮੀ ਦੇਖਣ ਵਾਲੇ ਆ ਜਾਂ ਜਿਹੜੇ ਬੰਦੇ ਰੱਖਦੇ ਆ ਸ਼ੌਂਕ ਨਾਲ, ਜਿਨ੍ਹਾਂ ਨੇ ਸ਼ੋਆਂ 'ਚ ਪਾਏ ਆ, ਉਹ ਇਹੀ ਗੱਲ ਪੁੱਛਦੇ ਆ ਤੇ ਯਾਰ ਸਾਨੂੰ ਕਮੀ ਤਾਂ ਦੱਸ ਦਿਓ, ਅਸੀਂ ਆਪਦੀ ਕਮੀ ਤਾਂ ਕੱਢ ਲਈਏ ਘੋੜੇ 'ਚੋਂ, ਹਨਾ, ਵੀ ਅਸੀਂ ਉਸ ਹਿਸਾਬ ਨਾਲ ਫਿਰ ਅੱਗੇ ਤਿਆਰ ਕਰੀਏ ਉਹ ਚੀਜ਼ ਨੂੰ, ਹਨਾ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ।
ਤੇ ਪਰ ਉਹ ਚੀਜ਼ ਵਾਕਈ ਵੀ ਕਮੀ ਵਾਲਾ ਕੰਮ ਜਿਹੜਾ ਹੋ ਜਾਂਦਾ ਉੱਥੇ ਫਿਰ ਦੱਸਦੇ ਨਹੀਂ, ਉੱਥੇ ਕਹਿੰਦੇ ਵੀ ਨੰਬਰ ਨਹੀਂ ਦੇਤੀ ਤੁਹਾਨੂੰ ਵੀ ਇੰਨੇ ਨੰਬਰਾਂ 'ਚ ਬਸ।
ਉਹ ਤਾਂ ਬਸ ਜਿਹੜੇ ਪਹਿਲੇ ਮਤਲਬ 10 'ਤੇ ਆ ਕੇ ਬਾਅਦ ਉਹਨਾਂ ਨੂੰ ਦੇ ਕੇ ਅਤੇ ਬਾਕੀ ਚਲੋ ਜੀ ਸਾਰੇ ਬਈ ਬਾਅਦ 'ਚੋਂ ਕਰਾਂਗੇ, ਬਾਅਦ 'ਚੋਂ ਨਾ ਕਿਤੇ ਬਾਅਦ 'ਚੋਂ ਫੋਨ ਚੱਕਣੇ ਨਾ ਬਾਅਦ 'ਚ ਆਉਂਦੀ ਆ ਜੀ।
ਹੂੰ ਹੂੰ। ਹਾਂ, ਬਾਅਦ ਚ ਨਹੀਂ। ਹਾਂ ਬਿਲਕੁਲ।
ਹਾਂ।
ਇਹ ਵੱਡੀ ਇੱਕ ਘਾਟ ਆ, ਜਾਣੀ ਕਿ ਵੀ ਉੱਥੇ ਫਿਰ ਜਿਹੜਾ ਸ਼ੌਂਕੀ ਬੰਦਾ, ਸ਼ੌਕੀਨ ਬੰਦਾ, ਜਿਹਨੇ ਬਹੁਤ ਮਿਹਨਤ ਨਾਲ ਤਿਆਰ ਕੀਤਾ ਹੁੰਦਾ ਜਾਨਵਰ, ਹਨਾ,
ਹਾਂਜੀ ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਹੁਣ ਬਿਲਕੁਲ ਬਿਲਕੁਲ।
ਉਹ ਪਿੱਛੇ ਰਹਿ ਜਾਂਦਾ ਵਾ।
ਹੁਣ ਜਿਵੇਂ ਜਾਨਵਰ ਸ਼ੋਅ 'ਤੇ ਜਾਣਾ ਜੀ, ਮਤਲਬ 3-4 ਮਹੀਨੇ ਤਾਂ ਪਹਿਲਾਂ ਮਤਲਬ ਫੁੱਲ ਮਤਲਬ ਜ਼ੋਰ ਮਤਲਬ ਲੱਗਦਾ, ਸਾਰੀ ਦਿਹਾੜੀ ਦਿਹਾੜੀ ਵਾਂਗੂ ਲੱਗ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਹੜਾ ਮਤਲਬ ਪਹਿਲਾਂ ਤੋਂ ਵੀ ਖਰਖਰਾ ਮਾਲਸ਼ ਤਾਂ ਮਾੜੀ ਮੋਟ ਮਤਲਬ 2-2 ਘੰਟੇ, ਘੰਟਾ ਘੰਟਾ ਮਤਲਬ ਲਾਉਣਾ ਹੀ ਪੈਂਦਾ। ਤੇ ਜਦੋਂ ਬੰਦਾ ਇੰਨੀ ਮਿਹਨਤ ਨਾਲ ਸਾਂਭਦਾ, ਉੱਥੇ ਜਾ ਕੇ ਫਿਰ ਚੱਲ ਇਹ ਨਹੀਂ ਕਹਿੰਦੇ ਹਾਰ ਜਿੱਤ ਤਾਂ ਹੋਣੀ ਹੋਣੀ ਆ ਜੀ, ਤੇ ਪਰ ਹਾਂਜੀ ਹਾਂਜੀ ਹਾਂਜੀ, ਹਾਰ ਜਿੱਤ ਤਾਂ ਚਲੋ ਹੋਣੀ, ਚੱਲ ਜਿਹੜਾ ਬੰਦਾ ਹਾਰਦਾ ਉਹਨੂੰ ਦੱਸਣਾ ਚਾਹੀਦਾ ਵੀ ਇਹ ਤੁਹਾਡੇ ਪੁਆਇੰਟ ਆ ਜੀ, ਕਿਉਂਕਿ ਜਾਨਵਰ 'ਚ ਹੁਣ ਜੇ ਆਪਾਂ ਨੂੰ ਪਤਾ ਹੋਊਗਾ ਜੀ ਆਪਣਾ ਜਾਨਵਰ ਕਿਹੜੇ ਵਜ੍ਹਾ ਨਾਲ ਹਾਰਿਆ, ਉਹ ਆਪਾਂ ਸੁਧਾਰ ਕਰਾਂਗੇ ਉੱਤੇ।
ਹਾਂ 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 ਹਾਂ। ਉਹ ਹੋਣੀ ਆ, ਫਿਰ ਮੀਟਿੰਗ ਵੀ ਰੋਕਣੀ ਪੈਂਦੀ ਉਸ ਟਾਈਮ ਦੇ ਵਿੱਚ, ਸਾਰਾ ਕੁਝ ਹੀ ਕਰਨਾ ਪੈਂਦਾ। ਬਿਲਕੁਲ। ਬਾਕੀ ਜਿਹੜਾ ਵੀ ਹਰ ਇੱਕ ਦਾ ਚੀਜ਼ ਤਾਂ ਸੋਨਾ ਹੁੰਦੀ ਆ ਆਪਦੀ, ਤੇ ਪਰ ਜਿਹੜੇ ਬੰਦੇ ਨੇ ਸ਼ੋਅ ਵਾਸਤੇ ਤਿਆਰ ਕਰਨਾ ਹੁੰਦਾ ਉਹਨੂੰ ਫਿਰ ਐਕਸਟਰਾ ਐਨਰਜੀ ਲਾਉਣੀ ਪੈਂਦੀ ਆ।
ਤੇ ਪਰ ਇਸੇ ਕਰਕੇ ਹਾਂਜੀ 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 ਹਾਂਜੀ, ਇਸੇ ਕਰਕੇ ਥੋੜ੍ਹਾ ਸ਼ੋਆਂ ਵੱਲ ਹੁਣ ਥੋੜ੍ਹਾ ਜਿਹਾ ਘੱਟ ਕਰਤਾ ਜਾਣਾ ਵਾ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਆ ਇੱਧਰ ਆ ਰਿਜ਼ਲਟ ਇਹਦੇ ਬੱਚੇ ਜਿਵੇਂ ਪਹਿਲਾਂ ਬਲੈਕ ਹੋ ਜਾਂਦੇ, ਉਸ ਤੋਂ ਬਾਅਦ ਫਿਰ ਮਾਰਕਿੰਗ ਤੇ ਆਉਂਦੇ ਇਹ ਬਾਈ।
ਹਾਂ, ਇਹ ਜਿਵੇਂ ਆ ਹੁਣ ਜਿਵੇਂ ਜਮਾਂ ਇਹਦੇ ਬੱਚੇ ਜਿਹੜੇ ਆ ਬਲੈਕ ਆ, ਇਹ ਹੌਲੀ ਹੌਲੀ ਜਿਵੇਂ ਮਤਲਬ ਉਮਰ ਪਈ ਜਾਊਗੀ, ਇਹ ਇਹਦੇ ਵਾਂਗੂ ਮਤਲਬ ਨੀਲੇ ਹੁੰਦੇ ਜਾਣਗੇ ਜੀ।
ਹਾਂ ਠੀਕ ਹੈ,
ਹਾਂਜੀ ਹਾਂਜੀ।
ਸਹੀ ਹੈ। ਤੇ ਹੁਣ ਆਪਾਂ ਤੁਹਾਨੂੰ ਇੱਕ ਗੇੜਾ ਵੀ ਦਿਖਾਵਾਂਗੇ ਇਹਨਾਂ ਦਾ ਕੱਢ ਕੇ ਤੋਰ ਕੇ। ਤੇ ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ ਸਾਡੇ ਕੋਲ ਪਹੁੰਚਣ ਤੇ।
ਓਕੇ ਜੀ।
ਓਕੇ ਵੀਰੇ।